ਪੰਜਾਬ ਦੀ ਸਰਕਾਰ ਜਿਹੜੀ ਆ ਉਹ ਹੰਕਾਰੀ ਸਰਕਾਰ ਬਣ ਗਈ, ਤਾਨਾਸ਼ਾਹ ਦਾ ਰੂਪ ਧਾਰਨ ਕਰ ਲਿਆ ਸਰਕਾਰ ਨੇ। ਤੁਸੀਂ ਦੇਖਿਆ ਮਜੀਠੇ ਦੇ ਵਿੱਚ ਸਤਾਈ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਲੁਧਿਆਣੇ 'ਚ ਤਿੰਨ ਮਰ ਗਏ, ਸੰਗਰੂਰ 'ਚ ਮਰੇ। ਕਿਹੜਾ ਬੜਾ ਡਰੱਗ ਮਾਫੀਆ ਇਹਨਾਂ ਨੇ ਫੜਿਆ, ਜਨਤਕ ਕਰਨਾ। ਤੁਸੀਂ ਦੇਖਿਆ ਕਿਸਾਨ ਧਰਨਾ ਲਾ ਕੇ ਬੈਠੇ, ਟਰੈਲੀਆਂ ਵੀ ਚੁੱਕ ਲੱਗਾ, ਟਰੈਲੀਆਂ ਤੱਕ ਚੁਰਾ ਲਈਆਂ ਗਈਆਂ। ਹੁਣ ਤਾਂ ਕਿਸਾਨ ਤੇ ਡੰਡਾ ਫੇਰਿਆ ਜਾ ਰਿਹਾ ਔਰ ਇਹੀ ਕਿਰਤੀ ਨਾਲ ਹੋ ਰਿਹਾ। ਸੋ ਇਹ ਸਰਕਾਰ ਦਾ ਟੋਟਲ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹ ਟੋਟਲ ਪੰਜਾਬ ਦੇ ਨਸ਼ਿਆਂ ਨੂੰ ਖਤਮ ਕਰਨ ਦੀ ਸੋਚ ਦੇ ਖਿਲਾਫ।
ਬਹੁਜਨ ਸਮਾਜ ਪਾਰਟੀ ਦੇ ਵੱਲੋਂ ਅੱਜ ਸੰਗਰੂਰ ਦੇ ਮੰਡੀ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ। ਰੈਲੀ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਣ ਲੱਗੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਹੁਜਨ ਸਮਾਜ ਪਾਰਟੀ ਦੇ ਜੋ ਆਗੂ ਲੀਡਰ ਹਨ, ਉਹ ਸਟੇਜ ਦੇ ਉੱਤੇ ਪਹੁੰਚ ਗਏ ਹਨ। ਉਹਨਾਂ ਵੱਲੋਂ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸੰਭਾਲੋ ਮੁਹਿੰਮ ਜਿੰਦਾਬਾਦ ਜਿੰਦਾਬਾਦ। ਕਰੀਮਪੁਰੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ।
ਸਰ, ਜੇ ਅੱਜ ਦੀ ਗੱਲ ਕਰੀ ਜਾਵੇ, ਅੱਜ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ ਸੰਗਰੂਰ 'ਚ, ਕੀ ਮੇਨ ਮੁੱਦੇ ਲੈ ਕੇ?
ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਪੰਦਰਾਂ ਮਾਰਚ ਤੋਂ ਫਗਵਾੜੇ ਦੀ ਧਰਤੀ ਤੋਂ ਸ਼ੁਰੂ ਕੀਤੀ ਸੀ। ਮੁੱਦੇ ਪੰਜਾਬ ਦੇ ਸਾਹਮਣੇ ਜੋ ਚੁਣੌਤੀਆਂ, ਪੰਜਾਬ ਨੂੰ ਜਿਸ ਬਰਬਾਦੀ ਦੇ ਦੌਰ 'ਚ ਧੱਕ ਦਿੱਤਾ ਪੰਜਾਬ ਦੀ ਸਰਕਾਰ ਨੇ, ਅਠੱਤਰ ਸਾਲਾਂ ਦੇ ਹੁਕਮਰਾਨਾਂ ਨੇ, ਉਹੋ ਹੀ ਮੁੱਦੇ ਪੂਰੇ ਪੰਜਾਬ ਦੇ ਵਿੱਚ। ਡਰੱਗ ਬੜਾ ਮੁੱਦਾ ਆ। ਕਰੀਬ ਦੋ ਲੱਖ ਪੰਜਾਬ ਦੇ ਨੌਜਵਾਨਾਂ ਦੇ ਸਿਵੇ ਬਾਲ ਤੇ ਅਠੱਤਰ ਸਾਲਾਂ ਦੇ ਹੁਕਮਰਾਨਾਂ। ਅੱਗ ਠੰਡੀ ਨਹੀਂ ਹੁੰਦੀ ਜਦੋਂ ਇੱਕ ਹੋਰ ਸਿਵਾ ਬਲਣਾ ਸ਼ੁਰੂ ਹੋ ਜਾਂਦਾ। ਉਹ ਜੋ ਮਾਵਾਂ ਦਾ ਦਰਦ ਆ, ਜੋ ਭੈਣਾਂ ਦਾ ਦਰਦ ਆ, ਜੋ ਧੀਆਂ ਦਾ ਸੁਹਾਗ, ਵਿਧਵਾ ਹੋ ਰਹੀਆਂ ਧੀਆਂ, ਇਹ ਬਹੁਜਨ ਸਮਾਜ ਪਾਰਟੀ ਨੇ ਦਰਦ ਜਿਹੜਾ ਪੰਜਾਬ ਸੰਭਾਲੋ ਮੁਹਿੰਮ ਦੇ ਰਾਹੀਂ ਪੰਜਾਬੀਆਂ ਨੂੰ ਸੱਦਾ ਦਿੱਤਾ ਕਿ ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣੋ। ਪੰਜਾਬ ਦੀ ਸਰਕਾਰ ਜਿਹੜੀ ਆ ਉਹ ਹੰਕਾਰੀ ਸਰਕਾਰ ਬਣ ਗਈ, ਉਹ ਤਾਨਾਸ਼ਾਹ ਦਾ ਰੂਪ ਧਾਰਨ ਕਰ ਲਿਆ ਸਰਕਾਰ ਨੇ। ਲੋਕਸ਼ਾਹੀ ਸਿਸਟਮ ਨੂੰ ਦਬਾਉਣਾ, ਸੰਗਤ ਨੂੰ ਕੁੱਟਣਾ ਵੀ, ਲੁੱਟਣਾ ਵੀ। ਅਬ ਤੁਹਾਡੇ ਸਾਹਮਣੇ ਇੱਥੇ ਜੋ ਹੋਇਆ ਸੰਗਰੂਰ ਦੇ ਵਿੱਚ ਕਿ ਕਿਰਤੀ, ਕਾਮੇ, ਛੋਟੇ ਕਿਸਾਨ, ਉਹਨਾਂ ਦੇ ਮਨ 'ਚ ਇੱਛਾ ਪੈਦਾ ਹੋਈ ਕਿ ਚਲੋ ਸਾਨੂੰ ਰਾਜੇ ਦੀ ਜ਼ਮੀਨ ਦੇ ਦੇਵੇ ਸਰਕਾਰ।
ਤੇ ਸਰਕਾਰ ਗਾਣੇ ਇਹ ਗਾਉਂਦੀ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਜਦ ਕੰਮੀ ਇਕੱਠੇ ਹੋਏ ਕਿ ਚਲੋ ਮਾਲਕ ਬਣੀਏ, ਤਾਂ ਸਰਕਾਰ ਨੇ ਦੋ ਹਜ਼ਾਰ ਪੁਲਿਸ ਕਰਮਚਾਰੀ ਡੰਡੇ ਫੜਾ ਕੇ ਖੜੇ ਕਰਤੇ। ਅਠਾਰਾਂ ਅਠਾਰਾਂ ਸਾਲ ਦੀਆਂ ਅਣਵਿਆਹੀਆਂ ਧੀਆਂ ਜੇਲ੍ਹਾਂ ਵਿੱਚ ਭੇਜਣ ਲੱਗਿਆਂ ਸ਼ਰਮ ਨਹੀਂ ਕਰੀ। ਸੱਤਰ ਸੱਤਰ ਸਾਲ ਦੇ ਬਜ਼ੁਰਗ ਜੇਲ੍ਹਾਂ 'ਚ ਭੇਜਣ ਲੱਗਿਆ ਲੱਜਾ ਨਹੀਂ ਆਈ। ਤੋ ਐਸਾ ਬੇਰਹਿਮ, ਬੇਦਰਦ ਪੰਜਾਬ ਦਾ ਹੁਕਮਰਾਨ ਪਹਿਲਾਂ ਤਾਂ ਸੀਗੇ ਕਾਂਗਰਸ, ਅਕਾਲੀ, ਬੀਜੇਪੀ ਬਿਲਕੁਲ ਇਸੇ ਤਰ੍ਹਾਂ ਜ਼ਬਰ ਕਰਦੇ ਸੀ, ਲੇਕਿਨ ਇਹ ਕਿਰਤੀਆਂ ਦੇ ਨਾਂ ਤੇ, ਕਾਮਿਆਂ ਦੇ ਨਾਂ ਤੇ, ਕਿਸਾਨਾਂ ਦੇ ਨਾਂ ਤੇ ਆਏ ਸੀਗੇ। ਛੋਟੇ ਕਾਰੋਬਾਰੀਆਂ ਨੂੰ ਅਸ਼ੋਰੈਂਸ ਦੇ ਕੇ ਆਏ ਸੀ ਕਿ ਅਸੀਂ ਉਹਨਾਂ ਨਾਲੋਂ ਕੁਝ ਅਲੱਗ ਕਰਾਂਗੇ। ਲੇਕਿਨ ਜੋ ਇਹਨਾਂ ਨੇ ਅਲੱਗ ਕੀਤਾ, ਮੈਂ ਇਹ ਕਹਿ ਸਕਦਾ ਕਿ ਇਹ ਤਿੰਨੇ ਹੀ ਰਾਜਨੀਤਿਕ ਦਲਾਂ, ਕਾਂਗਰਸ, ਅਕਾਲੀ ਔਰ ਬੀਜੇਪੀ, ਤਿੰਨਾਂ ਦੇ ਭ੍ਰਿਸ਼ਟ ਲੋਕ, ਤਿੰਨਾਂ ਦੇ ਜਾਬਰ ਲੋਕ, ਤਿੰਨਾਂ ਦੇ ਲੋਟੂ ਲੋਕਾਂ ਦਾ ਇੱਕ ਟੋਲਾ, ਉਹਦਾ ਨਾਮ ਰੱਖ ਦਿੱਤਾ ਆਮ ਆਦਮੀ ਪਾਰਟੀ। ਔਰ ਇਹ ਜੋ ਜ਼ਬਰ ਕੀਤਾ ਇਹਨਾਂ ਨੇ, ਉਸ ਜ਼ਬਰ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਨੇ ਸਟੈਂਡ ਲਿਆ। ਇਹਨਾਂ ਨੇ ਰਾਜਾਸ਼ਾਹੀ ਸਿਸਟਮ ਨਾਲ ਸਟੈਂਡ ਲਿਆ, ਅਸੀਂ ਲੋਕਸ਼ਾਹੀ ਸਿਸਟਮ ਨਾਲ ਸਟੈਂਡ ਲਿਆ। ਇਹਨਾਂ ਨੇ ਧੀਆਂ ਨੂੰ ਜੇਲ੍ਹ ਭੇਜਣ ਦਾ ਕੰਮ ਕੀਤਾ, ਬਸਪਾ ਨੇ ਜੇਲ੍ਹ ਚੋਂ ਬਾਹਰ ਕੱਢਣ ਲਈ ਕੰਮ ਕੀਤਾ। ਇਹਨਾਂ ਨੇ ਬਿਰਧ ਮਾਵਾਂ ਨੂੰ, ਬਿਰਧ ਬਜ਼ੁਰਗਾਂ ਨੂੰ ਘਸੀਟ ਘਸੀਟ ਕੇ ਜੇਲ੍ਹ ਪਹੁੰਚਾਇਆ, ਬੀਐਸਪੀ ਨੇ ਉਹਨਾਂ ਨੂੰ ਜੇਲ੍ਹ ਚੋਂ ਕਢਵਾਇਆ। ਮੁੱਦਾ ਕੀ ਸੀ? ਮੁੱਦਾ ਇਹ ਆ ਕਿ ਜ਼ਮੀਨ ਸਾਨੂੰ ਕੁਛ ਗੁਜ਼ਾਰੇ ਲਾਇਕ ਮਿਲ ਜਾਏ। ਔਰ ਬੀਐਸਪੀ ਦਾ ਅੰਦੋਲਨ ਆ ਭਾਰਤੀ ਕਿਸਾਨ ਮਜ਼ਦੂਰ ਅੰਦੋਲਨ, ਉਹਦੇ ਤਹਿਤ ਕਾਂਸ਼ੀ ਰਾਮ ਸਾਹਿਬ ਨੇ ਕਿਹਾ, ਭੈਣ ਮਾਇਆਵਤੀ ਜੀ ਅੱਜ ਵੀ ਕਹਿੰਦੇ ਆ, ਯੂਪੀ 'ਚ ਬੀਐਸਪੀ ਦੀ ਸਰਕਾਰ ਬਣੀ, ਭੈਣ ਮਾਇਆਵਤੀ ਮੁੱਖ ਮੰਤਰੀ ਬਣੇ। ਬੇਜ਼ਮੀਨੇ ਗਰੀਬਾਂ ਨੂੰ, ਛੋਟੇ ਕਿਸਾਨਾਂ ਨੂੰ, ਪਛੜਿਆਂ ਨੂੰ ਬਹੁਜਨ ਸਮਾਜ ਪਾਰਟੀ ਦੀ ਮੁੱਖ ਮੰਤਰੀ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਲੱਖਾਂ ਏਕੜ ਜ਼ਮੀਨ ਦੇ ਮਾਲਕ ਬਣਾਇਆ। ਇਹ ਫਰਕ ਵਾ ਸੋਚ ਦਾ, ਇਹ ਫਰਕ ਹੈ ਨੀਅਤ ਔਰ ਨੀਤੀ ਦਾ। ਇਸ ਕਰਕੇ ਅੱਜ ਪੰਜਾਬ ਸੰਭਾਲੋ ਰੈਲੀ ਜਿਹੜੀ ਬੀਐਸਪੀ ਕਰ ਰਹੀ ਆ, ਉਹ ਭਾਰਤੀ ਕਿਸਾਨ ਮਜ਼ਦੂਰ ਅੰਦੋਲਨ, ਜਿਹਦੇ ਤਹਿਤ ਬੀਐਸਪੀ ਦਾ ਨਾਅਰਾ ਆ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ। ਤੋ ਇਹ ਕਿਸੇ ਨਾਲ ਅਨਿਆਂ ਨਹੀਂ ਹੈ, ਕਿਸੇ ਦੀ ਮਾਲਕੀ ਨੂੰ ਛੇੜਨਾ ਨਹੀਂ ਹੈ। ਅਗਰ ਸਰਕਾਰ ਦੀ ਜ਼ਮੀਨ ਬੇਜ਼ਮੀਨੇ ਕਿਰਤੀਆਂ, ਕਾਮਿਆਂ ਜਾਂ ਛੋਟੇ ਕਿਸਾਨ ਜਿਹੜੇ ਖੁਦਕੁਸ਼ੀਆਂ ਕਰਦੇ ਆ, ਥੋੜ੍ਹੀ ਥੋੜ੍ਹੀ ਜ਼ਮੀਨ ਤੇ ਗੁਜ਼ਾਰਾ ਕਰਦੇ, ਜੇ ਉਹਨਾਂ ਨੂੰ ਦੇ ਦਿੱਤੀ ਜਾਏ ਤੋ ਇਹਦੇ ਨਾਲ ਤਾਂ ਸੰਗਤ ਜਿਹੜੀ ਆ ਉਹ ਚੁਣੌਤੀਆਂ ਦੇ ਵਿੱਚੋਂ ਨਿਕਲੂਗੀ ਔਰ ਸਰਕਾਰਾਂ ਦੀ ਵੀ ਗੁੱਡਵਿਲ ਬਣਦੀ। ਪਰ ਇਹ ਸਰਕਾਰ ਕੱਲੀ ਸਰਕਾਰ ਹੀ ਨਹੀਂ, ਪੰਜਾਬ ਸਰਕਾਰ ਨੇ, ਆਮ ਪਾਰਟੀ ਦੀ ਸਰਕਾਰ ਨੇ ਹਜ਼ਾਰਾਂ ਧੀਆਂ, ਮਾਵਾਂ, ਬਜ਼ੁਰਗ, ਨੌਜਵਾਨ ਜੇਲ੍ਹ ਭੇਜੇ। ਤੁਸੀਂ ਇੱਥੇ ਰਹਿੰਦੇ ਆ, ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਅੱਜ ਤੱਕ ਇਸ ਪਾਪ ਨੂੰ ਕੰਡੈਮ ਨਹੀਂ ਕੀਤਾ। ਬੀਜੇਪੀ ਦੇ ਸਟੇਟ ਪ੍ਰੈਜ਼ੀਡੈਂਟ ਨੇ ਇਸ ਜ਼ਬਰ ਨੂੰ ਸਰਕਾਰ ਦੇ ਨੂੰ ਇੱਕ ਵਾਰ ਵੀ ਕੰਡੈਮ ਕਰਨਾ ਵੀ ਵਾਜਬ ਨਹੀਂ ਸਮਝਿਆ। ਭਾਜਪਾ ਦੇ ਪੰਜਾਬ ਪ੍ਰਧਾਨ ਨੇ ਇਹਦੀ ਨਿੰਦਾ ਕਰਨੀ ਵੀ ਜ਼ਰੂਰੀ ਨਹੀਂ ਸਮਝੀ ਕਿ ਇਹ ਜ਼ਬਰ, ਐਸੀ ਤਾਨਾਸ਼ਾਹੀ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਕੀ ਹੋਇਆ ਕਿ ਕਾਂਗਰਸ, ਅਕਾਲੀ, ਬੀਜੇਪੀ, ਆਪ ਇਹ ਚਾਰੇ ਹੀ ਫਿਊਡਲ ਔਰ ਕਰੂਅਲ ਮਾਈਂਡ ਨੂੰ ਪ੍ਰਮੋਟ ਕਰਨਾ ਚਾਹੁੰਦੇ। ਤੋ ਬਹੁਜਨ ਸਮਾਜ ਪਾਰਟੀ ਭਾਰਤੀ ਕਿਸਾਨ ਮਜ਼ਦੂਰ ਅੰਦੋਲਨ ਦੇ ਤਹਿਤ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅੱਜ ਇੱਥੇ ਰੈਲੀ ਕਰਕੇ ਅਸੀਂ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬੀਐਸਪੀ ਜੇ ਉੱਤਰ ਪ੍ਰਦੇਸ਼ ਵਿੱਚ ਆਪਣਾ ਮੁੱਖ ਮੰਤਰੀ ਬਣਾ ਕੇ ਬੇਜ਼ਮੀਨੇ ਗਰੀਬਾਂ ਨੂੰ, ਕਿਸਾਨਾਂ, ਛੋਟਿਆਂ ਨੂੰ ਜ਼ਮੀਨਾਂ ਦੇ ਸਕਦੀ ਹੈ ਸਰਕਾਰ ਦੀਆਂ, ਤਾਂ ਪੰਜਾਬ 'ਚ ਨੌ ਲੱਖ ਏਕੜ ਜ਼ਮੀਨ ਸਰਕਾਰ ਦੇ ਕਬਜ਼ੇ 'ਚ, ਸਰਕਾਰੀ ਜ਼ਮੀਨ ਜਿਹੜੀ ਉਹਨੇ ਆਪਣੇ ਚਹੇਤਿਆਂ ਨੂੰ ਦਿੱਤੀ ਹੋਈ, ਤੋ ਬਹੁਜਨ ਸਮਾਜ ਪਾਰਟੀ ਉਹ ਨੌ ਲੱਖ ਏਕੜ ਜ਼ਮੀਨ ਗਰੀਬਾਂ ਨੂੰ ਦੇਏਗੀ, ਬੇਜ਼ਮੀਨੇ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ ਦੇਏਗੀ, ਦਲਿਤਾਂ ਨੂੰ, ਪਛੜਿਆਂ ਨੂੰ ਦੇਏਗੀ। ਤੋ ਇਹ ਪੰਜਾਬ ਦੇ ਆਮ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾਏ ਔਰ ਪੰਜਾਬ ਦੇ ਦੁਖੀ ਲੋਕਾਂ ਨਾਲ ਸੰਗਰੂਰ ਦੀ ਧਰਤੀ ਤੋਂ ਖੜੇ ਹੋ ਕੇ ਬਿਗਲ ਵਜਾਇਆ ਜਾਏ। ਪੰਜਾਬੀਆਂ ਨੂੰ, ਪੰਜਾਬ ਦੇ ਦਰਦਮੰਦਾਂ ਨੂੰ, ਬੇਰੁਜ਼ਗਾਰ ਨੌਜਵਾਨਾਂ ਨੂੰ। ਢਾਈ ਸੌ ਕਰੋੜ ਰੁਪਏ ਦਾ ਬਜਟ ਸਿਰਫ ਰੱਖਿਆ ਨਹੀਂ ਰੁਜ਼ਗਾਰ ਲਈ, ਔਰ ਸਾਰੇ ਨੌਜਵਾਨ ਇੱਥੋਂ ਭਾਰਤ, ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ। ਇਹ ਸਾਰੇ ਮੁੱਦੇ ਰੈਲੀ 'ਚ ਡਿਟੇਲ 'ਚ ਡਿਸਕਸ ਕਰਾਂਗੇ। ਬਹੁਜਨ ਸਮਾਜ ਪਾਰਟੀ, ਸਿੱਖਿਆ ਕ੍ਰਾਂਤੀ ਇਹਨਾਂ ਦੀ ਫੇਲ ਹੋ ਗਈ, ਬੇਰੁਜ਼ਗਾਰੀ ਦੇ ਫਰੰਟ ਤੇ ਫੇਲ ਹੋ ਗਏ, ਲੈਂਡ ਮਾਫੀਆ ਬੇਲਗਾਮ ਹੋ ਕੇ ਆਪਣਾ ਜ਼ਮੀਨਾਂ ਤੇ ਕਬਜ਼ੇ ਕਰ ਰਿਹਾ, ਸੈਂਡ ਮਾਫੀਆ ਆਪਣਾ ਕਾਰੋਬਾਰ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਚਲਾ ਰਿਹਾ, ਇਹਨਾਂ ਦੀ ਸਰਪ੍ਰਸਤੀ ਆ ਉਹਨਾਂ ਨੂੰ, ਡਰੱਗ ਮਾਫੀਆ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ। ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਉਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ 'ਚ ਵੀ ਇਹ ਫੇਲ ਹੋ ਗਏ। ਤੁਸੀਂ ਦੇਖਿਆ ਮਜੀਠੇ ਦੇ ਵਿੱਚ ਸਤਾਈ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਲੁਧਿਆਣੇ 'ਚ ਤਿੰਨ ਮਰ ਗਏ, ਸੰਗਰੂਰ 'ਚ ਮਰੇ। ਕਿਹੜਾ ਬੜਾ ਡਰੱਗ ਮਾਫੀਆ ਇਹਨਾਂ ਨੇ ਫੜਿਆ? ਜਨਤਕ ਕਰਨਾ। ਇੱਕ ਵੀ ਵੱਡਾ ਮਗਰਮੱਛ ਜੇ ਫੜਿਆ ਹੋਵੇ, ਜਿਹੜਾ ਤੇਰਾਂ ਚੌਦਾਂ ਹਜ਼ਾਰ ਵਿਚਾਰੇ ਜਿਹੜੇ, ਜਿਹਦੇ ਚੋਂ ਨੱਬੇ ਪਚਾਨਵੇਂ ਅਠਾਨਵੇਂ ਪਰਸੈਂਟ ਲੋਕ ਉਹ ਆ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ ਤੇ ਲਿਜਾਣਾ ਚਾਹੀਦਾ ਸੀ, ਡੀ ਐਡਿਕਸ਼ਨ ਸੈਂਟਰ ਤੇ ਲਿਜਾਣਾ ਚਾਹੀਦਾ ਸੀ। ਇਹਨਾਂ ਨੇ ਕਿਉਂਕਿ ਡੀ ਐਡਿਕਸ਼ਨ ਸੈਂਟਰ ਬਣਾਏ ਨਹੀਂ, ਰੀਹੈਬਿਲਿਟੇਸ਼ਨ ਸੈਂਟਰ ਬਣਾਏ ਨਹੀਂ, ਉਹਨਾਂ ਨੂੰ ਚੱਕ ਕੇ ਜੇਲ੍ਹ ਸੁੱਟ ਦਿੱਤਾ।
ਅਗਰ ਆਪਾਂ ਡਰੱਗ ਨੂੰ ਡਾਇਗਨੋਸ ਕਰਨਾ, ਸੋਲੂਸ਼ਨ ਕਰਨਾ, ਉਹਦੇ ਤੇ ਜੇ ਰਿਸਰਚ ਕਰੀਏ ਤਾਂ ਡਰੱਗ ਉਦੋਂ ਨੌਜਵਾਨ ਜਾਂਦਾ ਜਦੋਂ ਸਿਸਟਮ ਤੋਂ ਫਰਸਟ੍ਰੇਸ਼ਨ 'ਚ ਜਾਂਦਾ। ਤਾਂ ਫਰਸਟ੍ਰੇਸ਼ਨ ਚੋਂ ਕੱਢਣ ਲਈ ਉਹਨੂੰ ਮੋਰਲ ਸਪੋਰਟ ਦੀ ਲੋੜ ਹੈ। ਅਗਰ ਅਸੀਂ ਉਹਨੂੰ ਜੇਲ੍ਹ ਭੇਜ ਦਿੰਦੇ ਹਾਂ ਤਾਂ ਹੋਰ ਫਰਸਟ੍ਰੇਟ ਹੋ ਜਾਊਗਾ। ਕਿੱਦਾਂ ਆਪਾਂ ਐਕਸਪੈਕਟ ਕਰਾਂਗੇ ਕਿ ਉਹ ਡਰੱਗ ਤੋਂ ਦੂਰ ਹੋ ਜਾਊਗਾ? ਸੋ ਇਹ ਸਰਕਾਰ ਦਾ ਟੋਟਲ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹ ਟੋਟਲ ਪੰਜਾਬ ਦੇ ਨਸ਼ਿਆਂ ਨੂੰ ਖਤਮ ਕਰਨ ਦੀ ਸੋਚ ਦੇ ਖਿਲਾਫ।
ਕਿਸ ਤਰ੍ਹਾਂ ਦੇ ਦੇ ਇੱਕ ਨਾਰਾ ਦਿੱਤਾ ਜਾਂਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਹਾ ਜਾਂਦਾ, ਉਹ 'ਚ ਤੁਸੀਂ ਕਿੰਨੀ ਕੁ ਸੱਚਾਈ ਮੰਨਦੇ ਹੋ ਕਿ ਕਿਸਾਨ ਜਿਹੜੇ ਮਜ਼ਦੂਰਾਂ ਨਾਲ ਸਟੈਂਡ ਲੈਂਦੇ ਨੇ?
ਦੇਖੋ, ਅਗਰ ਕਿਤੇ ਕੋਈ ਦੂਰੀ ਹੈਗੀ ਆ ਤਾਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਉਸ ਦੂਰੀ ਨੂੰ ਮਿਟਾ ਕੇ ਮਜ਼ਦੂਰ ਔਰ ਕਿਸਾਨ, ਜ਼ੁਲਮ ਦੋਨਾਂ ਤੇ ਹੀ ਹੁੰਦਾ ਹੈ, ਜ਼ੁਲਮ ਦੋਨਾਂ ਤੇ ਹੁੰਦਾ ਹੈ। ਤੁਸੀਂ ਦੇਖਿਆ ਕਿਸਾਨ ਧਰਨਾ ਲਾ ਕੇ ਬੈਠੇ, ਟਰੈਲੀਆਂ ਤੱਕ ਚੁਰਾ ਲਈਆਂ ਗਈਆਂ। ਇਹਦਾ ਮਤਲਬ ਅੱਜ ਦੀ ਡੇਟ 'ਚ ਕਿਸੇ ਸਮੇਂ ਸੀਗਾ ਕਿਸਾਨ ਨੂੰ ਅੰਨਦਾਤਾ ਕਹਿ ਕੇ ਉਹ ਤੋਂ ਕੰਮ ਲਿਆ ਜਾਂਦਾ ਸੀ, ਹੁਣ ਤਾਂ ਕਿਸਾਨ ਤੇ ਡੰਡਾ ਫੇਰਿਆ ਜਾ ਰਿਹਾ ਔਰ ਇਹੀ ਕਿਰਤੀ ਨਾਲ ਹੋ ਰਿਹਾ। ਤੇ ਸਾਡਾ ਇਹ ਕਹਿਣਾ ਕਿ ਜੇ ਸਾਰੇ ਦੁਖੀ ਲੋਕ ਇਕੱਠੇ ਹੋਣਗੇ ਤਾਂ ਦੁੱਖਾਂ ਦਾ ਹੱਲ ਨਿਕਲੂਗਾ। ਹੁਕਮਰਾਨ ਤਾਂ ਚਾਹੁੰਦਾ ਆ ਕਿ ਇਹ ਕਿਰਤੀ ਕਿਰਤੀ ਕੱਲਾ ਕੂਕਾ ਮਾਰਦਾ ਰਹੇ, ਕਿਸਾਨ ਅਲੱਗ ਖੜ੍ਹ ਕੇ ਕੂਕਾ ਮਾਰੇ, ਬੇਰੁਜ਼ਗਾਰ ਨੌਜਵਾਨ ਅਲੱਗ ਖੜ੍ਹ ਕੇ ਚੀਕਾਂ ਮਾਰੇ, ਡਰੱਗ ਦੇ ਪੀੜਤ ਅਲੱਗ ਖੜ੍ਹ ਕੇ, ਉਹ ਵੰਡੇ ਰਹਿਣ। ਅਸੀਂ ਇਹ ਕਹਿੰਦੇ ਕਿ ਸਾਰੇ ਦੁਖੀ ਲੋਕ, ਸਾਰੇ ਪੀੜਤ ਲੋਕ, ਚਾਹੇ ਉਹਨਾਂ ਦਾ ਸੈਕਸ਼ਨ ਕਿਸਾਨ ਹੈ, ਕਿਰਤੀ ਆ, ਉਹ ਡਰੱਗ ਮਾਫੀਏ ਤੋਂ ਪਰੇਸ਼ਾਨ ਆ, ਉਹ ਸੈਂਡ ਮਾਫੀਏ ਤੋਂ ਪਰੇਸ਼ਾਨ ਆ, ਉਹ ਲੈਂਡ ਮਾਫੀਏ ਤੋਂ ਪਰੇਸ਼ਾਨ ਆ, ਉਹ ਪੰਜਾਬ ਦੇ ਅੰਦਰ ਕਿਸੇ ਵੀ ਕਿਸਮ ਦੇ ਮਾਫੀਏ ਤੋਂ ਪਰੇਸ਼ਾਨ ਆ, ਸਰਕਾਰ ਦੀ ਵਰਕਿੰਗ ਤੋਂ ਪਰੇਸ਼ਾਨ ਆ। ਸਰਕਾਰ ਨੇ ਪੁਲਿਸ ਰਾਜ ਬਣਾ ਲਿਆ ਕਿ ਪਹਿਲੀ ਗੱਲ ਕੋਈ ਬੋਲੋ ਨਾ, ਜੇ ਬੋਲੇਗਾ ਤਾਂ ਅਸੀਂ ਜ਼ਬਾਨ ਬੰਦ ਕਰਾਂਗੇ। ਚੋਰੀਆਂ ਦੇ, ਡਕੈਤੀਆਂ ਦੇ ਉਹਨਾਂ ਤੇ ਮੁਕੱਦਮੇ ਦਰਜ ਕਰਦੇ ਆ ਜਿਹੜੇ ਲੋਕ ਹੱਕਾਂ ਅਧਿਕਾਰਾਂ ਦੀ ਗੱਲ ਕਰਦੇ ਆ। ਤੋ ਇਦਾਂ ਦਬਾਇਆ ਥੋੜ੍ਹੀ ਦਬਦੇ ਹੁੰਦੇ ਆ। ਇਹਨੂੰ ਪਤਾ ਹੋਣਾ ਚਾਹੀਦਾ ਮੁੱਖ ਮੰਤਰੀ ਨੂੰ ਕਿ ਦੋ ਹਜ਼ਾਰ ਬਾਈ 'ਚ ਸੱਤਾ 'ਚ ਆਇਆ ਤਾਂ ਪੁਲਿਸ ਥੋੜ੍ਹੀ ਲਿਆਈ ਇਹਨੂੰ। ਪੁਲਿਸ ਦੇ ਅੰਦਰ ਕੋਈ ਤਾਕਤ ਨਹੀਂ ਕਿ ਉਹ ਕਿਸੇ ਵੀ ਧਿਰ ਨੂੰ ਸੱਤਾ 'ਚ ਲਿਆ ਸਕੇ। ਹਾਂ, ਪੁਲਿਸ ਦਾ ਜ਼ਬਰ ਸੱਤਾ ਤੋਂ ਬਾਹਰ ਕਰਨ ਦਾ ਆਧਾਰ ਤਾਂ ਬਣ ਸਕਦਾ, ਸੱਤਾ 'ਚ ਲਿਆਉਣ ਦਾ ਆਧਾਰ ਨਹੀਂ ਬਣ ਸਕਦਾ। ਲੋਕਾਂ ਦੇ ਅੰਦਰ ਸ਼ਕਤੀ ਹੁੰਦੀ ਹੈ, ਲੋਕ ਜ਼ਬਰ ਦੇ ਖਿਲਾਫ ਵਿਦਰੋਹ ਕਰਦੇ ਆ। ਅੱਜ ਦੀ ਪੰਜਾਬ ਸੰਭਾਲੋ ਰੈਲੀ ਉਹ ਲੋਕਾਂ ਦਾ ਜ਼ਬਰ ਦੇ ਵਿਰੁੱਧ ਵਿਦਰੋਹ ਦਾ ਹੁਕਮਰਾਨ ਨੂੰ ਸੁਨੇਹਾ, ਔਰ ਬਹੁਜਨ ਸਮਾਜ ਪਾਰਟੀ ਸੰਗਰੂਰ ਦੀ ਧਰਤੀ ਤੋਂ ਬਿਗਲ ਵਜਾਉਣ ਜਾ ਰਹੀ ਹੈ ਕਿ ਪੰਜਾਬ ਸੰਭਾਲੋ ਮੁਹਿੰਮ ਸਤਾਈ ਦੇ ਵਿੱਚ ਦੋ ਧਿਰਾਂ 'ਚ ਯੁੱਧ ਹੋਏਗਾ। ਪੰਜਾਬ ਨੂੰ ਉਜਾੜਨੇ ਵਾਲੇ ਇੱਕ ਪਾਸੇ ਹੋ ਜਾਣਗੇ, ਕਾਂਗਰਸ, ਅਕਾਲੀ, ਭਾਜਪਾ, ਔਰ ਪੰਜਾਬ ਸੰਭਾਲਣੇ ਵਾਲੇ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਹਾਥੀ ਦੇ ਨਾਲ ਆ ਕੇ ਖੜੇ ਹੋ ਜਾਣ।
ਸਤਾਈ ਦੀ ਫਿਰ ਪੂਰੀ ਤਿਆਰੀ ਹੈ ਜੀ?
ਬਿਲਕੁਲ ਤਿਆਰੀ ਹੈ। ਅਗਰ ਪੰਜਾਬ ਨੂੰ ਇਸ ਘੋਰ ਸੰਕਟ ਚੋਂ ਕੱਢਣਾ, ਘੋਰ ਅੰਧਕਾਰ ਚੋਂ ਕੱਢਣਾ, ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਅਠੱਤਰ ਸਾਲ ਤੁਸੀਂ ਜਿਸ ਕਾਂਗਰਸ ਨੂੰ, ਅਕਾਲੀ ਨੂੰ, ਭਾਜਪਾ ਨੂੰ, ਆਪ ਨੂੰ ਆਪਣਾ ਭਵਿੱਖ, ਆਪਣੀ ਔਲਾਦ ਦਾ ਭਵਿੱਖ ਸਵਾਰਨ ਦਾ ਸੱਦਾ ਦਿੱਤਾ, ਉਹਨਾਂ ਨੇ ਤੁਹਾਡੇ ਪੱਲੇ 'ਚ ਬਰਬਾਦੀ ਪਾਈ ਆ। ਦੋ ਲੱਖ ਪੁੱਤਾਂ ਦੀਆਂ ਕਹੀਆਂ ਚੱਕ ਕੇ ਕਬਰਾਂ ਖੋਦ ਦਿੱਤੀਆਂ। ਤੋ ਆਓ ਇਹ ਸਾਡੇ ਸਾਡੀ ਜਨਰੇਸ਼ਨ ਦੀਆਂ ਕਬਰਾਂ ਖੋਦਣੇ ਵਾਲਿਆਂ ਨੂੰ ਰਿਜੈਕਟ ਕਰੀਏ ਔਰ ਪੰਜਾਬ 'ਚ ਇੱਕ ਨਵਾਂ ਸਿਹਤਮੰਦ ਪੰਜਾਬ ਉਸਾਰਨ ਵਾਲੀ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਇੱਕ ਵਿਕਲਪ ਦੇ ਤੌਰ ਤੇ ਪ੍ਰਵਾਨ ਕਰੀਏ ਔਰ ਅਠੱਤਰ ਸਾਲ ਜਿਨ੍ਹਾਂ ਨੂੰ ਅਜਮਾਇਆ, ਇਹਨਾਂ ਨੂੰ ਰੱਦ ਕਰੀਏ। ਇਸ ਵਾਰ ਇੱਕ ਮੌਕਾ ਸ਼ਹਿਰੀ, ਪੇਂਡੂ, ਦੁਕਾਨਦਾਰ, ਕਾਰੋਬਾਰੀ, ਕਿਰਤੀ, ਕਾਮੇ, ਨੌਜਵਾਨ, ਰੁਜ਼ਗਾਰ, ਧੀਆਂ, ਭੈਣਾਂ ਸਭ ਆਓ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣ।
ਧੰਨਵਾਦ ਜੀ। ਸਾਡੇ ਨਾਲ ਸੂਬਾ ਪ੍ਰਧਾਨ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਉਸ ਦੇ ਉੱਤੇ ਬਹੁਜਨ ਸਮਾਜ ਪਾਰਟੀ ਵੱਲੋਂ ਕਾਬਜ਼ ਕੀਤਾ ਜਾਵੇਗਾ। ਨਾਲ ਹੀ ਇਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਸਕੰਜਾ ਕੱਸਿਆ। ਇਹਨਾਂ ਦਾ ਆਖਣਾ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਜੋ ਇੱਕ ਮੁਹਿੰਮ ਚਲਾਈ ਗਈ ਆ, ਉਹ ਸਿਰਫ ਇੱਕ ਗਰੀਬਾਂ ਦੇ ਉੱਤੇ ਹੈ। ਇਹਨਾਂ ਦਾ ਕਹਿਣਾ ਹੈ ਕਿ ਦੱਸੋ ਕਿ ਕਿਹੜੇ ਤੁਸੀਂ ਵੱਡੇ ਜਿਹੜੇ ਕਿਸੇ ਅਫਸਰ ਨੂੰ ਜਾਂ ਵੱਡੇ ਸਮਗਲਰ ਨੂੰ ਹਜੇ ਤੱਕ ਫੜਿਆ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.